ਸਾਬਕਾ ਐਮਐਲਏ ਸਰਦਾਰ ਹਰਮੀਤ ਸਿੰਘ ਸੰਧੂ ਜਦੋਂ ਤੋਂ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੁੰਦੇ ਨੇ ਤਾਂ ਉਹਨਾਂ ਨੂੰ ਲੈ ਕੇ ਕੁਝ ਜਿਹੜੇ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ ਜਾਂ ਜਿਹੜੇ ਆਗੂ ਨੇ, ਉਹਨਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਹੈ। ਪਰ ਅੱਜ ਡੀਸੀ ਦਫ਼ਤਰ ਵਿਖੇ ਬਲਾਕ ਪ੍ਰਧਾਨ ਤੇ ਤਿੰਨਾਂ ਹਲਕਾਂ ਦੇ ਜਿਹੜੇ ਐਮਐਲਏ ਨੇ ਤੇ ਕੈਬਨਿਟ ਲਾਲਜੀਤ ਸਿੰਘ ਭੁੱਲਰ ਜੀ ਵੀ ਇੱਥੇ ਮੌਜੂਦ ਹੈ, ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਸਰੋਪਾ ਪਾ ਕੇ ਸਰਦਾਰ ਹਰਮੀਤ ਸਿੰਘ ਜੀ ਦਾ ਸਵਾਗਤ ਕੀਤਾ ਜਾਂਦਾ ਹੈ। ਆਮ ਆਦਮੀ ਪਾਰਟੀ ਵੱਲੋਂ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਲੱਗਣ ਤੇ ਅੱਜ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ, ਵਿਧਾਇਕ ਸਰਵਣ ਸਿੰਘ ਧੁੰਨ ਤੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੀ ਅੱਜ ਡੀਸੀ ਦਫ਼ਤਰ ਵਿਖੇ ਇੱਕ ਮੀਟਿੰਗ ਹੁੰਦੀ ਹੈ ਤਾਂ ਸਰਦਾਰ ਹਰਮੀਤ ਸਿੰਘ ਸੰਧੂ ਦਾ ਸਰੋਪਾ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਜਾਂਦਾ ਹੈ। ਅੱਜ ਇਸ ਮੀਟਿੰਗ ਦੇ ਵਿੱਚ ਇਕਜੁੱਟਤਾ ਵਿਖਾਈ ਜਾਂਦੀ ਹੈ। ਤਾਂ ਜਦੋਂ ਗੱਲ ਕੀਤੀ ਜਾਂਦੀ ਹੈ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਜੀ ਦੇ ਨਾਲ ਕਿ ਹਲਕੇ ਦੇ ਵਿੱਚ ਕੁਝ ਜਿਹੜੇ ਆਗੂ ਨੇ ਆਮ ਆਦਮੀ ਪਾਰਟੀ ਦੇ, ਉਹ ਵਿਰੋਧ ਕਰਦੇ ਪਏ ਨੇ, ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਹਰ ਪਾਰਟੀ ਦੇ ਵਿੱਚ ਥੋੜਾ ਬਹੁਤਾ 19-21 ਤਾਂ ਚੱਲਦਾ ਹੀ ਰਹਿੰਦਾ ਹੈ, ਬਾਕੀ ਸਾਰੇ ਸਾਡੇ ਨਾਲ ਨੇ। ਆਓ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਵੀ ਗੱਲ ਕਰਦੇ ਹਾਂ ਤੇ ਹਲਕਾ ਇੰਚਾਰਜ ਸਰਦਾਰ ਹਰਮੀਤ ਸਿੰਘ ਜੀ ਦੇ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਦਾ ਕੀ ਕਹਿਣਾ ਹੈ।
ਝਾਮਦਾ ਸਾਹਿਬ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ!
ਸਾਹਿਬ, ਅੱਜ ਮੀਟਿੰਗ ਕੀਤੀ ਹੈ, ਕੀ ਅੱਜ ਏਜੰਡਾ ਹੈ, ਕੀ ਇਸ?
ਅੱਜ ਸਾਡੇ ਤਰਨਤਾਰਨ ਹਲਕੇ ਦੇ ਸਮੁੱਚੇ ਸਾਡੇ ਬਲਾਕ ਪ੍ਰਧਾਨ, ਸਰਕਲ ਪ੍ਰਧਾਨ, ਪਿੰਡਾਂ ਦੇ ਆਗੂ, ਸਾਰੇ ਮੋਹਤਬਰ ਸੱਜਣ, ਜਿਨ੍ਹਾਂ ਦੀ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਹਲਕਾ ਇੰਚਾਰਜ ਲਾਇਆ ਤੇ ਅੱਜ ਸਾਰੀ ਪਾਰਟੀ ਨੇ ਸਮੁੱਚੀ ਨੇ ਖੁਸ਼ੀ ਮਨਾਈ ਆ ਵੀ ਸਾਡੇ ਪਰਿਵਾਰ 'ਚ ਵਾਧਾ ਆਇਆ, ਇੱਕ ਚੰਗੇ ਇਨਸਾਨ ਆਏ ਆ। ਤੇ ਉਹਨਾਂ ਵਿਸ਼ਵਾਸ ਦਵਾਇਆ ਸਾਰਿਆਂ ਨੇ ਕਿ ਹਰਮੀਤ ਸਿੰਘ ਸੰਧੂ ਜੀ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਚੱਲਾਂਗੇ। ਸਾਡੇ ਇੱਥੇ ਅੰਗਦ ਸੋਹਲ ਜੀ ਤੇ ਹੋਰ ਵੀ ਸਾਡੇ ਜਿੰਨੇ ਸਾਥੀ ਆ ਤਰਨਤਾਰਨ ਹਲਕੇ ਤੋਂ, ਨਾਲ ਸਾਡੇ ਐਮਐਲਏ ਸਰਦਾਰ ਮਨਜਿੰਦਰ ਸਿੰਘ ਲਾਲਪੁਰਾ ਸਾਹਿਬ, ਸਾਡੇ ਐਮਐਲਏ ਖੇਮਕਰਨ ਤੋਂ ਸਰਦਾਰ ਸਰਵਣ ਸਿੰਘ ਧੁੰਨ ਜੀ, ਗੁਰਵਿੰਦਰ ਸਿੰਘ ਬਹਿੜਵਾਲ ਸਾਹਿਬ, ਗੁਰਦੇਵ ਸਿੰਘ ਲਾਖਣਾ ਜੀ ਤੇ ਹੋਰ ਵੀ ਜਿੰਨੇ ਆਮ ਆਦਮੀ ਪਾਰਟੀ ਦੇ ਸਮੁੱਚੇ ਤਰਨਤਾਰਨ ਹਲਕੇ ਦੇ ਆਗੂ ਆ, ਉਹ ਸਾਰੇ ਹੀ ਇੱਥੇ ਹਾਜ਼ਰ ਸਨ ਤੇ ਸਾਰਿਆਂ ਨੇ ਇੱਕ ਮੁੱਠ ਹੋ ਕੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਦੀ ਜਿਹੜੀ ਚੋਣ ਕੰਪੇਨ ਆ, ਉਹ ਅੱਜ ਤੋਂ ਹੀ ਸ਼ੁਰੂ ਕਰਤੀ ਆ। ਪ੍ਰਮਾਤਮਾ ਕਿਰਪਾ ਕਰੇ, ਸਰਦਾਰ ਹਰਮੀਤ ਸਿੰਘ ਸੰਧੂ ਤੇ ਆਮ ਆਦਮੀ ਪਾਰਟੀ ਇਹ ਅੱਜ ਜਿਹੜਾ ਬਿਗਲ ਵਜਾਤਾ ਸਾਰਿਆਂ ਨੇ, ਇਹ ਤਗੜੀ ਲੀਡ ਨਾਲ ਸਾਰੇ ਜਿਤਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਪਾਰਟੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਉਣਗੇ।
ਭੁੱਲਰ ਸਾਹਿਬ, ਕੁਝ ਵਰਕਰਾਂ ਵੱਲੋਂ ਦਰਬਾਰ ਸਾਹਿਬ ਜਾ ਕੇ ਸਹੁੰ ਖਾਧੀ ਜਾਂਦੀ ਹੈ, ਅਗਰ ਜੇ ਟਿਕਟ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਮਿਲਦੀ ਹੈ ਤੇ ਸਾਡੇ ਵਿੱਚੋਂ ਕੋਈ ਵੀ ਸਾਥ ਨਹੀਂ ਦੇਵੇਗਾ।
ਉਹ ਕਿਸੇ ਸਹੁੰ ਨਹੀਂ ਖਾਧੀ, ਤੁਸੀਂ ਗੱਲ ਨੂੰ ਭੜਕਾਇਆ ਨਾ ਕਰੋ ਮੇਰੇ ਭਰਾ। ਉਹ ਮੱਥਾ ਟੇਕਣ ਗਏ ਆ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਉਹ ਸਾਰੇ ਤੇ ਇੱਥੇ ਆ, ਨਾਲ ਆਏ ਆ, ਉਹ ਗੁਰੂ ਘਰ ਮੱਥਾ ਟੇਕਣ ਗਏ, ਕੋਈ ਇਹੋ ਜਿਹੀ ਗੱਲ ਨਹੀਂ ਗੀ। ਬਾਕੀ ਪ੍ਰਮਾਤਮਾ ਕਿਰਪਾ ਕਰੇ, ਆਮ ਆਦਮੀ ਪਾਰਟੀ ਇੱਕ ਮੁੱਠ ਆ, ਇੱਕ ਜੁੱਟ ਆ। ਸਾਰੇ ਇੱਥੇ ਸਾਰੇ ਬਲਾਕ ਪ੍ਰਧਾਨ ਆਏ ਆ, ਜਿੰਨੇ ਬਲਾਕ ਪ੍ਰਧਾਨ ਆ, ਐਮਸੀ ਆ, ਸਰਪੰਚ ਆ। ਹੁਣ ਸੋਮਵਾਰ ਸਾਡੀ ਸਰਪੰਚਾਂ ਦੀ ਮੀਟਿੰਗ ਆ, ਸੋਮਵਾਰ ਸਾਰੇ ਸਰਪੰਚ ਵੀ ਤੁਰ ਪੈਣੇ ਆ। ਆਮ ਆਦਮੀ ਪਾਰਟੀ ਪ੍ਰੋਟੋਕਾਲ 'ਚ ਚੱਲਦੀ ਆ। ਇਹ ਜਿਵੇਂ ਅਕਾਲੀ ਦਲ ਕਾਂਗਰਸ 'ਚ ਪੱਟੋ ਧਾੜਾਂ ਹੁੰਦੀਆਂ, ਉਹੋ ਜਿਹੀ ਗੱਲ ਇੱਥੇ ਨਹੀਂ ਹੈਗੀ। ਸਾਰੇ ਬੰਦੇ ਇੱਕ ਮੁੱਠ ਨੇ ਤੇ ਸਾਰੇ ਹਰਮੀਤ ਸਿੰਘ ਸੰਧੂ ਦੇ ਨਾਲ ਨੇ।
ਹਲਕੇ ਦੇ ਬਹੁਤ ਸਾਰੇ ਕੰਮ ਅਜੇ ਰੁਕੇ ਪਏ ਨੇ ਜਾਣ ਤੋਂ ਬਾਅਦ। ਕੀ ਲੱਗਦਾ ਹੁਣ ਜਿੱਦਾਂ ਹਰਮੀਤ ਸਿੰਘ ਸੰਧੂ ਜੀ ਆ ਗਏ ਨੇ, ਉਹ ਕੰਮ ਕੀਤੇ ਜਾਣਗੇ ਸਰ?
ਦੇਖੋ, ਪਹਿਲਾਂ ਤਾਂ ਬੜੀ ਵੱਡੀ ਘਾਟ ਪਈ ਆ ਸਰਦਾਰ ਕਸ਼ਮੀਰ ਸਿੰਘ ਸੋਹਲ ਹੋਣਾਂ ਦੇ ਜਾਣ ਨਾਲ। ਜਿਹੜੇ ਕੋਈ ਕੰਮ ਰਹਿੰਦੇ ਆ, ਉਹ ਹੁਣ ਵੀ ਹੋਣਗੇ ਤੇ ਜਦੋਂ ਸਰਦਾਰ ਹਰਮੀਤ ਸਿੰਘ ਸੰਧੂ ਐਮਐਲਏ ਬਣ ਗਏ, ਉਹਦੇ ਬਾਅਦ ਉਹ ਸਪੀਡ ਹੋਰ ਤੇਜ਼ ਹੋ ਜਾਊਗੀ। ਤਰਨਤਾਰਨ ਸ਼ਹਿਰ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਧਰਤੀ ਆ। ਗੁਰੂ ਅਰਜਨ ਦੇਵ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀਆਂ ਕਲਾ ਕਰਨ, ਕੰਮ ਕਰਨ ਦਾ ਉਦਮ ਦੇਣ, ਸਰਦਾਰ ਹਰਮੀਤ ਸਿੰਘ ਸੰਧੂ ਉਹਨਾਂ ਨੂੰ ਫੇਰ ਮੌਕਾ ਦੇਣ ਤੇ ਪੂਰੀ ਸਪੀਡ ਨਾਲ ਕੰਮ ਹੋਣਾ।
ਭੁੱਲਰ ਸਾਹਿਬ, ਅੱਜ ਦੀ ਮੀਟਿੰਗ ਦਾ ਮੁੱਖ ਏਜੰਡਾ ਕੀ ਸੀ?
ਏਜੰਡਾ ਇਹੋ ਹੀ ਜੀ, ਸਰਦਾਰ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਲਾਇਆ ਪਾਰਟੀ ਨੇ ਤੇ ਸਾਰੇ ਸਾਥੀਆਂ ਨੇ ਖੁਸ਼ੀ ਮਨਾਈ ਆ, ਮੂੰਹ ਮਿੱਠਾ ਕਰਾਇਆ ਹਰਮੀਤ ਸਿੰਘ ਸੰਧੂ ਦਾ ਤੇ ਵਿਸ਼ਵਾਸ ਦਿਵਾਇਆ ਵੀ ਜੋ ਪਾਰਟੀ ਨੇ ਡਿਊਟੀ ਲਾਈ ਆ ਸਰਦਾਰ ਹਰਮੀਤ ਸਿੰਘ ਸੰਧੂ ਦੀ, ਅਸੀਂ ਉਹ ਡਿਊਟੀ ਨੂੰ ਤਨਦੇਹੀ ਨਾਲ, ਮਨ ਤਨ ਤੇ ਧਨ ਨਾਲ ਸਾਰਿਆਂ ਨੇ ਵਿਸ਼ਵਾਸ ਦਿਵਾਇਆ ਵੀ ਅਸੀਂ ਹਰਮੀਤ ਸਿੰਘ ਸੰਧੂ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਹਾਂ।
ਜਿਹੜੀਆਂ ਬਾਗੀ ਸੁਰਾਂ ਉੱਠਦੀਆਂ ਪਈਆਂ ਸੀ, ਜਿਹੜਾ ਕਹਿ ਰਹੇ ਸੀ ਵੀ ਜਿਹੜਾ ਆਡੋ ਪਾਰਟੀ
ਅੱਜ ਖਤਮ ਹੋ ਗਈਆਂ ਸਾਰੀ ਬਾਗੀ ਸੁਰ, ਕੋਈ ਨਹੀਂ ਗੀ, ਸਭ ਕੁਝ ਖਤਮ ਹੋ ਗਿਆ ਜੀ।
ਅਜੇ ਵੀ ਕਈ ਲੀਡਰ ਜਿਹੜੇ ਗੈਰ ਹਾਜ਼ਰ ਪਾਏ ਜਾ ਰਹੇ ਨੇ।
ਮੈਂ ਕਿਹਾ ਕੋਈ ਗੈਰ ਹਾਜ਼ਰ ਨਹੀਂ, ਜਿਹੜੇ ਕੋਈ ਇੱਕ ਦੋ ਸਾਥੀ ਗਏ ਜ਼ਰੂਰੀ ਕੰਮਾਂ ਨੂੰ, ਉਹਨਾਂ ਫੋਨ ਕਰਤੇ ਆ। ਅੱਜ ਤੋਂ ਬਾਅਦ ਕੋਈ ਬਾਗੀ ਸੁਰ ਨਹੀਂ ਦਿਸੂਗੀ, ਸਾਰੇ ਇੱਕ ਮੁੱਠ ਸਰਦਾਰ ਹਰਮੀਤ ਸਿੰਘ ਸੰਧੂ ਨਾਲ ਦਿਸਣਗੇ।
ਠੀਕ ਹੈ, ਸੰਧੂ ਸਾਹਿਬ, ਤੁਹਾਨੂੰ ਇੱਕ ਨਹੀਂ, ਥੋੜ੍ਹਾ ਦੋ ਲਫ਼ਜ਼ ਜ਼ਰੂਰ ਬੋਲਿਓ, ਦੋ ਲਫ਼ਜ਼ ਬੋਲਦੇ।
ਆਓ ਚਲੀਏ ਜੀ।
ਨਹੀਂ, ਅਸੀਂ ਕੋਈ ਸਵਾਲ ਨਹੀਂ, ਅਸੀਂ ਕੋਈ ਕੰਟਰੀਬਿਊਟ ਸਵਾਲ ਨਹੀਂ ਪੁੱਛਾਂਗੇ, ਕੁਛ ਨਹੀਂ ਬੋਲਦੇ।
ਉਹ ਮੈਨੂੰ ਤਾਂ ਜੋ ਮਰਜ਼ੀ ਪੁੱਛੀ ਜਾਓ, ਮੈਂ
ਅਸੀਂ ਸਾਰੇ ਨਾਲ ਹੈ।
ਅੱਜ ਸਾਰੇ ਇਕੱਠੇ ਹੋਏ ਨੇ, ਕੀ ਕਹਿਣਾ ਚਾਹੁੰਦੇ ਜੋ?
ਅੱਜ ਸਾਰੇ ਇਕੱਠੇ ਆ।
ਦੇਖੋ, ਅੱਜ ਵਜ਼ੀਰ ਸਰਦਾਰ ਲਾਲਜੀਤ ਸਿੰਘ ਭੁੱਲਰ ਸਾਹਿਬ, ਸਾਡੇ ਐਮਐਲਏ ਸਾਹਿਬਾਨ ਖੇਮਕਰਨ ਤੋਂ ਧੁੰਨ ਸਾਹਿਬ, ਲਾਲਪੁਰਾ ਸਾਹਿਬ ਐਮਐਲਏ ਸਾਹਿਬ, ਆਪਣਾ ਅੰਗਦ ਜੀ ਜਾਂ ਅਹੁਦੇਦਾਰ ਸਾਹਿਬਾਨ ਜਿੰਨੇ ਵੀ, ਲਾਖਾ ਸਾਹਿਬ ਤੇ ਬਹਿੜਵਾਲ ਸਾਹਿਬ ਔਰ ਸਮੁੱਚੇ ਤੌਰ ਤੇ ਸੰਗਠਨ ਜਿਹੜਾ ਆ, ਜ਼ਿਲ੍ਹੇ ਦਾ ਸੰਗਠਨ, ਉਹ ਅੱਜ ਉਹਨਾਂ ਨੇ ਮੈਨੂੰ ਇੱਥੇ ਸੱਦਿਆ ਵੀ ਔਰ ਵਧਾਈ ਵੀ ਦਿੱਤੀ ਔਰ ਇਸ ਹਲਕੇ ਦੀ ਜਿਹੜੀ ਸੇਵਾ ਜੋ ਪਾਰਟੀ ਨੇ ਲਾਈ ਆ, ਉਹਦੇ ਪ੍ਰਤੀ ਵਿਚਾਰਾਂ ਵੀ ਹੋਈਆਂ ਨੇ ਔਰ ਇਸ ਜਿਹੜਾ ਆਉਣ ਵਾਲਾ ਸਮਾਂ ਆ, ਜਿਹੜੀ ਇਲੈਕਸ਼ਨ ਜਿਹੜੀ ਹੋਣੀ ਆ, ਕਿਉਂਕਿ ਬਾਈ ਇਲੈਕਸ਼ਨ ਜਿਹੜੀ ਆ ਉਹ ਸੋਹਲ ਸਾਹਿਬ ਦੇ ਜਾਣ ਨਾਲ ਇੱਥੇ ਬਾਈ ਇਲੈਕਸ਼ਨ ਹੋਣੀ ਹੋਣੀ ਆ। ਸੋ ਉਹਦੇ ਬਾਰੇ ਵੀ ਵਿਚਾਰਾਂ ਹੋਈਆਂ ਨੇ ਔਰ ਹਲਕੇ ਦੀ ਡਿਵੈਲਪਮੈਂਟ ਬਾਰੇ ਵੀ ਵਿਚਾਰਾਂ ਹੋਈਆਂ ਨੇ। ਸੋ ਇਹ ਸਾਰੀਆਂ ਗੱਲਾਂ ਇੱਥੇ ਹੋਈਆਂ ਨੇ ਔਰ ਬੜੀ ਕਹਿ ਲਓ ਵੀ ਮੈਨੂੰ ਅੱਜ ਖੁਸ਼ੀ ਆ ਕਿ ਅੱਜ ਸਾਰਾ ਸੰਗਠਨ ਜਿਹੜਾ ਇੱਕ ਮੁੱਠ ਇਕਜੁੱਟ ਹੋ ਕੇ ਚੱਲਿਆ।
ਜਿਹੜੀ ਟਿਕਟ ਦੀ ਜਿਹੜੀ ਕਿਆਸ ਅਰਾਈਆਂ ਲਗਾ ਰਹੀਆਂ, ਹੁਣ ਲੱਗਦਾ ਵੀ ਟਿਕਟ ਜਿਹੜੀ ਤੁਹਾਨੂੰ ਕਨਫਰਮ ਹੋ ਚੁੱਕੀ ਹੈ?
ਦੇਖੋ, ਟਿਕਟ ਜਿਹੜੀ ਆ ਉਹ ਮੈਂ ਨਾ ਦੇਣੀ ਹੈ, ਨਾ ਕਿਸੇ ਨੇ ਦੇਣੀ, ਉਹ ਤੇ ਹਾਈ ਕਮਾਂਡ ਨੇ ਦੇਣੀ ਆ। ਅੱਜ ਤੇ ਮੈਨੂੰ ਉਹਨਾਂ ਨੇ ਸੇਵਾਦਾਰ ਲਾਇਆ ਤੇ ਬਤੌਰ ਸੇਵਾਦਾਰ ਇੱਥੇ ਕੰਮ ਕਰਾਂਗੇ।
ਜਿਹੜੇ ਬਾਕੀ ਜਿਹੜੇ ਰਹਿੰਦੇ, ਜਿਹੜੇ ਆਪਣੇ ਆਗੂ ਆ, ਉਹ ਸਾਰੇ ਆ ਜਾਣਗੇ, ਇਕੱਠੇ ਹੋ ਜਾਣਗੇ, ਹੋ ਗਈ ਜੱਫੀ ਪੈ ਗਈ ਸਾਰਿਆਂ ਨੂੰ।
ਉਹ ਕੋਈ ਰਹਿ ਹੀ ਨਹੀਂ ਗਿਆ, ਕਿਹੜਾ ਰਹਿ ਗਿਆ ਦੱਸੋ?
ਧੁੰਨ ਸਾਹਿਬ,
ਸਾਰੇ ਇਕੱਠੇ ਨੇ।
ਧੁੰਨ ਸਾਹਿਬ, ਕੀ ਕਹਿਣਾ ਚਾਹੁੰਦੇ ਜੋ?
ਬੜੀ ਖੁਸ਼ੀ ਦਾ ਮਾਹੌਲ ਆ ਜੀ। ਸਾਰੇ ਜਿਹੜੇ ਸੰਗਠਨ ਸੀ ਅੱਜ ਤਰਨਤਾਰਨ ਹਲਕੇ ਦਾ, ਸਾਰੇ ਹੀ ਜ਼ਿੰਮੇਵਾਰ ਵੀਰ, ਚਾਹੇ ਚੇਅਰਮੈਨ, ਚਾਹੇ ਕੋਈ ਐਮਸੀ ਸੀ ਜਾਂ ਸਾਡੇ ਬਲਾਕ ਪ੍ਰਧਾਨ ਸੀ, ਉਹਨਾਂ ਨੇ ਬੜੀ ਖੁਸ਼ੀ ਕੀਤੀ ਹੈ ਤੇ ਅੱਜ ਲੱਡੂ ਤੇ ਬਰਫੀ ਵੀ ਵੰਡੀ ਹੈ, ਸਵਾਗਤ ਕੀਤਾ ਹਰਮੀਤ ਜੀ ਦਾ।
ਅੱਜ ਪੂਰਾ ਸਾਥ ਤੱਕ ਜਾਏਗਾ ਸਾਰਾ ਜਿਹੜਾ ਆਉਣ ਇਲੈਕਸ਼ਨ ਚ ਇਲੈਕਸ਼ਨ।
ਪੂਰਾ ਜੀ ਪੂਰਾ। ਅੱਜ ਤਾਂ ਉਹਨਾਂ ਨੇ ਕਲੀਅਰ ਹੀ ਕਰਤਾ ਵੀ ਸਾਰਾ ਸੰਗਠਨ, ਕਿਉਂਕਿ ਸਾਡੀ ਪਾਰਟੀ ਬੜੀ ਡਿਸਪਲਿਨ ਵਾਲੀ ਆ, ਜੋ ਹਾਈ ਕਮਾਂਡ ਨੇ ਫੈਸਲਾ ਕਰਿਆ ਸਾਰਿਆਂ ਨੂੰ ਸਿਰ ਮੱਥੇ ਆ।
ਕੋਈ ਜਿਹੜੀ ਟਿਕਟ ਦੀ ਦਾਅਵੇਦਾਰੀ ਚੱਲਦੀ ਪਈ, ਕੋਈ ਬਾਹਰੋਂ ਆਏਗਾ ਜਾਂ ਹਰਮੀਤ ਸਿੰਘ ਸੰਧੂ ਦੀ ਮੋਹਰ ਲਗਾ ਦਿੱਤੀ ਗਈ ਹੈ?
ਇਹ ਵੀਰੇ ਹਾਈ ਕਮਾਂਡ ਦੇ ਹੀ ਵੱਸ ਆ ਜੀ। ਉਹਨਾਂ ਨੇ ਅੱਜ ਉਹਨਾਂ ਨੂੰ ਹਲਕਾ ਇੰਚਾਰਜ ਲਾਤਾ। ਜੇ ਖੁਸ਼ੀ ਮਨਾ ਰਹੇ ਆ, ਜਿੱਦਣ ਟਿਕਟ ਮਿਲ ਜੂ ਉਦਣ ਉਹ ਖੁਸ਼ੀ ਮਨਾਵਾਂਗੇ।
ਧੰਨਵਾਦ। ਲਾਲਪੁਰ ਸਾਹਿਬ, ਅੱਜ ਮੀਟਿੰਗ ਇਕੱਠੀ ਕੀਤੀ ਗਈ ਆ, ਸਾਰੇ ਜਿਹੜੇ ਅੱਜ ਬਲਾਕ ਪ੍ਰਧਾਨ ਵੀ ਕਹਿੰਦੇ ਆਏ ਹੋਏ ਨੇ, ਕਿਸ ਤਰ੍ਹਾਂ ਦੀ ਸਰ?
ਅੱਜ ਆਮ ਆਦਮੀ ਪਾਰਟੀ ਨੇ ਕੱਲ ਹਰਮੀਤ ਸਿੰਘ ਸੰਧੂ ਨੂੰ ਹਲਕਾ ਇੰਚਾਰਜ ਜਿਹੜਾ ਵਾ ਅਨਾਉਂਸ ਕੀਤਾ ਸੀ ਤੇ ਅੱਜ ਸਾਰੇ ਵਰਕਰਾਂ ਨੇ ਜਿਹੜਾ ਉਹਨਾਂ ਨੂੰ ਜੀ ਆਇਆਂ ਨੂੰ ਆਖਿਆ ਵਾ ਤੇ ਸਾਰਿਆਂ ਨੇ ਇੱਕ ਉਹਨਾਂ ਨਾਲ ਮੀਟਿੰਗ ਲਾਈ ਆ, ਅੱਗੇ ਕਿਹੜੇ ਢੰਗ ਨਾਲ ਕੰਮਕਾਰ ਕਰਨਾ ਉਹਦੇ ਤੇ ਚਰਚਾ ਹੋਈ ਹੈ।
ਜਿਹੜੀਆਂ ਬਾਗੀ ਸੁਰਾਂ ਸ਼ਹਿਰ ਜੁੜਦੀਆਂ ਪਈਆਂ ਵੀ ਇਹ ਵਿਰੋਧਤਾ ਹੋਣ ਦੀ ਜਾਂ ਉਹਦਾ ਫਿਰ ਕੀ ਨਿਬੜ ਗਿਆ?
ਦੇਖੋ, ਰਾਜਨੀਤੀ ਦੇ ਵਿੱਚ ਹਰੇਕ ਬੰਦੇ ਦੀ ਇੱਕ ਪੋਲੀਟੀਕਲ ਆਸ ਹੁੰਦੀ ਆ। ਹਰ ਬੰਦਾ ਰਾਜਨੀਤੀ ਦੇ ਵਿੱਚ ਸਮਾਜ ਆਪਣੇ ਕਿਸੇ ਅਹੁਦੇ ਤੇ ਪਹੁੰਚ ਕੇ ਸਮਾਜ ਦੀ ਸੇਵਾ ਕਰਨਾ ਚਾਹੁੰਦਾ ਤੇ ਟਿਕਟ ਤਾਂ ਇੱਕ ਹੀ ਹੁੰਦੀ ਆ, ਇੱਕ ਹੀ ਸਾਥੀ ਨੂੰ ਮਿਲਣੀ ਆ ਤੇ ਬਾਕੀ ਵੀ ਸਾਰੇ ਸਾਥੀਆਂ ਦੇ ਨਾਲ ਅਸੀਂ ਬਲਾਕ ਪ੍ਰਧਾਨ ਤੇ ਜਿਹੜਾ ਕੇਡਰ ਆ ਉਹ ਸਾਰਾ ਆ ਗਿਆ। ਜੇ ਕੋਈ ਫਿਰ ਵੀ ਇੱਕ ਅੱਧਾ ਸਾਥੀ ਕੋਈ ਨਾਰਾਜ਼ ਹੋਊਗਾ ਤਾਂ ਉਹਦੀ ਬਹਿ ਕੇ ਨਾਰਾਜ਼ਗੀ ਦੂਰ ਕਰ।
ਪੁਰਾਣੇ ਸਾਥੀਆਂ ਨੂੰ ਸਾਥ ਨਾ ਦੇ ਕੇ ਵਿੱਚ ਨਾਲ ਵਿੱਚ ਲੈ ਕੇ ਨਵੇਂ ਬੰਦੇ ਨੂੰ ਸ਼ਾਮਲ ਕਰਕੇ ਜਿਹੜਾ ਦਿੱਤਾ ਗਿਆ, ਇਹ ਲੱਗਦਾ ਨਹੀਂ ਹੈ ਵੀ ਕਿਸੇ ਨਾਲ?
ਰਾਜਨੀਤੀ ਦੇ ਵਿੱਚ ਤੇ ਪੋਲੀਟੀਕਲ ਸਿਸਟਮ ਦੇ ਵਿੱਚ ਆਉਣਾ ਤੇ ਜਾਣਾ ਇਹ ਬਣਿਆ ਰਹਿੰਦਾ। ਇਹ ਪਹਿਲੀ ਵਾਰ ਨਹੀਂ ਹੋਇਆ। ਇਹ ਜਦੋਂ ਦੀ ਰਾਜਨੀਤੀ ਚੱਲੀ ਹੈ ਉਦੋਂ ਤੋਂ ਲੈ ਕੇ ਸਮੂਹ ਆਉਂਦੇ ਵੀ ਨੇ, ਸਮੂਹ ਜਾਂਦੇ ਵੀ ਨੇ, ਪਾਰਟੀਆਂ ਦੇ ਲੀਡਰ ਆਉਂਦੇ ਵੀ ਆ, ਪਾਰਟੀਆਂ ਦੇ ਲੀਡਰ ਛੱਡਦੇ ਵੀ ਆ। ਜਨਤਾ ਵੀ ਇਹ ਪਾਰਟੀ ਤੋਂ ਦੂਜੀ ਪਾਰਟੀ ਜਾਂਦੀ, ਦੂਜੀ ਪਾਰਟੀ ਤੋਂ ਦੂਜੀ ਜਾਂਦੀ, ਤੇ ਤਾਂ ਹੀ ਇਹ ਸਾਰਾ ਫੇਰ ਬਦਲ ਹੁੰਦਾ। ਸੋ ਇੱਕ ਰਾਜਨੀਤੀ ਦਾ ਸਮਝ ਲਓ ਵੀ ਰਣਨੀਤੀ ਹੈ ਇੱਕ ਮੈਦਾਨ ਦੀ, ਤੇ ਚ ਕੋਈ ਵੀ ਆ ਸਕਦਾ, ਕੋਈ ਵੀ ਜਾ ਸਕਦਾ।
ਜਿਹੜੀ ਹੁਣ ਬਾਈ ਇਲੈਕਸ਼ਨ ਹੋਣੀ ਹੈ, ਕੀ ਲੱਗਦਾ ਸਾਥ ਦੇਣਗੇ ਜਿਹੜੇ ਆਪਣੇ ਜਿਹੜੇ ਲੀਡਰ?
ਆ ਬਿਲਕੁਲ, ਵੱਡੀ ਲੀਡ ਦੇ ਨਾਲ ਜਿੱਤਾਂਗੇ, ਇਦਾਂ ਦੀ ਤਾਂ ਕੋਈ ਗੱਲ ਹੀ ਨਹੀਂ, ਸਾਰੇ ਇੱਕ ਇੱਕ ਮੰਚ ਤੇ।
ਜੀ।
ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਵੀ ਆਪਾਂ ਗੱਲ ਕੀਤੀ ਏ, ਤਾਂ ਹਲਕਾ ਇੰਚਾਰਜ ਸਰਦਾਰ ਹਰਮੀਤ ਸਿੰਘ ਸੰਧੂ ਦੇ ਨਾਲ ਵੀ ਗੱਲ ਕੀਤੀ ਆ, ਤਾਂ ਉਹਨਾਂ ਨੇ ਆਖਿਆ ਏ ਕਿ ਸਾਰੇ ਇਕਜੁੱਟਤਾ ਦੇ ਨਾਲ ਨੇ ਤੇ ਜਿਮਨੀ ਜਿਹੜੀ ਚੋਣ ਹੈ ਉਹ ਜਿੱਤ ਕੇ ਪਾਰਟੀ ਦੀ ਝੋਲੀ ਪਾਈ ਜਾਵੇਗੀ। ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੀ ਜਿੱਤ ਹੈ ਉਹ ਕਿਸ ਦੀ ਝੋਲੀ ਦੇ ਵਿੱਚ ਪੈਂਦੀ ਹੈ। ਤੁਸੀਂ ਦੇਖਦੇ ਰਹੋ Gds news channel ਦੇ ਨਾਲ, ਪੱਤਰਕਾਰ ਬਾਬਾ ਗੁਰਦਿਆਲ ਸਿੰਘ ਦੀ ਵਿਸ਼ੇਸ਼ ਰਿਪੋਰਟ।